ਦੇ ਪ੍ਰਿੰਸੀਪਲ, ਟੀਚਰ ਸਾਹਿਬਾਨ ਦੇ ਔਰ ਸਾਡੀ ਮਾਰਕੀਟ ਦੇ ਪ੍ਰਧਾਨ ਸ੍ਰੀ ਯਸ਼ਪਾਲ ਜੀ ਔਰ ਇੱਥੇ ਆਏ ਸਾਰੇ ਪਤਵੰਤੇ ਸੱਜਣਾਂ ਦਾ ਮੈਂ ਬਹੁਤ ਸਤਿਕਾਰ ਕਰਦਾ ਹਾਂ। ਮੈਨੂੰ ਅੱਜ ਬਸੰਤ ਰਿਤੂ ਕਲੱਬ ਦੇ ਪ੍ਰਧਾਨ ਸ੍ਰੀ ਰਜੇਸ਼ ਕੁਮਾਰ ਨੇ ਅੱਜ ਇੱਥੇ ਆ ਕੇ ਮੈਨੂੰ ਆਉਣ ਦਾ ਮੌਕਾ ਦਿੱਤਾ ਇਸ ਮੰਚ ਤੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਇਸ ਬਸੰਤ ਰਿਤੂ ਕਲੱਬ ਨਾਲ ਮੇਰੇ ਪਿਛਲੇ 30 ਸਾਲ ਤੋਂ ਬਹੁਤ ਸੰਬੰਧ ਨੇ ਔਰ ਮੈਨੂੰ ਸਕੂਲਾਂ 'ਚ ਜਾਣ ਦਾ ਔਰ ਪਰਿਆਵਰਨ ਨੂੰ ਬਚਾਉਣ ਵਾਸਤੇ ਪੌਦੇ ਲਾਉਣ ਦਾ ਇਹਨਾਂ ਨੇ ਬਹੁਤ ਉਤਸ਼ਾਹਿਤ ਕੀਤਾ ਹੈ, ਜਿਨ੍ਹਾਂ ਨੇ ਕਰੀਬ 3.5 ਲੱਖ ਪੌਦੇ ਲਾ ਕੇ ਪਟਿਆਲਾ ਸ਼ਹਿਰ ਦੀ ਨੁਹਾਰ ਬਦਲੀ ਹੈ, ਪਰਿਆਵਰਨ ਨੂੰ ਬਚਾਇਆ। ਪੰਛੀਆਂ ਵਾਸਤੇ ਇਹਨਾਂ ਬੜੇ ਪ੍ਰਬੰਧ ਕੀਤੇ ਨੇ, ਪਸ਼ੂ ਪੰਛੀਆਂ ਵਾਸਤੇ। ਉਹ ਵੀ ਸਾਡੀ ਜ਼ਿੰਦਗੀ ਦਾ ਜਿਹੜੇ ਪਸ਼ੂ ਪੰਛੀ ਹੈ ਇੱਕ ਹਿੱਸਾ ਹੈ, ਉਹਨਾਂ ਤੋਂ ਬਿਨਾਂ ਵੀ ਸਾਡਾ ਜੀਵਨ ਅਧੂਰਾ ਹੈ। ਔਰ ਪਾਣੀ ਵਾਸਤੇ ਇਹਨਾਂ ਨੇ ਬਹੁਤ ਪ੍ਰਬੰਧ ਕੀਤੇ ਨੇ, ਇਹਨਾਂ ਪਸ਼ੂਆਂ ਵਾਸਤੇ, ਪੰਛੀਆਂ ਵਾਸਤੇ। ਸਕੂਲਾਂ ਦੇ ਅੰਦਰ ਬੜਾ ਪਾਣੀ ਦਾ ਪ੍ਰਬੰਧ ਕੀਤਾ ਹੈ ਔਰ ਸਕੂਲਾਂ ਦੇ ਅੰਦਰ ਜਾ ਕੇ ਮੈਂ ਇਹਨਾਂ ਦੇ ਨਾਲ ਕੋਟੀਆਂ ਵੰਡੀਆਂ। ਹਰ ਸਕੂਲਾਂ ਸਮਾਣੇ ਤੱਕ ਜਾ ਕੇ ਮੈਂ ਪਿੰਡਾਂ 'ਚ, ਸ਼ਹਿਰਾਂ 'ਚ ਇਹਨਾਂ ਦੇ ਨਾਲ ਪੱਖੇ ਲਗਵਾਏ ਨੇ ਔਰ ਕਾਫੀ ਜਿਹਨਾਂ ਬੱਚਿਆਂ ਦੀ ਫੀਸ ਨਹੀਂ ਭਰੀ ਜਾ ਸਕਦੀ ਸੀ, ਇਹਨਾਂ ਨੇ ਬੜਾ ਕੰਮ ਕੀਤਾ ਹੈ। ਜਿਹੜੇ ਬੱਚੇ ਪੜ੍ਹ ਨਹੀਂ ਸਕਦੇ ਸੀ, ਉਹਨਾਂ ਦੀ ਫੀਸਾਂ ਦਾ ਇੰਤਜ਼ਾਮ ਕਰਨਾ, ਉਹਨਾਂ ਦੀਆਂ ਕਿਤਾਬਾਂ ਦਾ ਇੰਤਜ਼ਾਮ ਕਰਨਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਇਹੋ ਜਿਹੇ ਨੇਕ ਇਨਸਾਨਾਂ ਦੀ ਸਾਡੇ ਸਮਾਜ ਨੂੰ ਲੋੜ ਹੈ। ਔਰ ਜਿਹੜੇ ਬੱਚੇ ਅੱਜ ਸਾਡੇ ਇੱਥੇ ਪੜ੍ਹ ਰਹੇ ਨੇ, ਪਹਿਲੀ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ, ਉਹਨਾਂ ਨੂੰ ਵੀ ਮਾਂ-ਬਾਪ ਜਨਮ ਦੇ ਦਿੰਦੇ ਆ, ਪਰ ਜਿਹੜਾ ਤੁਹਾਡਾ ਅੱਗੇ ਦਾ ਜੀਵਨ ਹੈ, ਇੱਥੇ ਕਿਸੇ ਨੇ ਜਾ ਕੇ ਡਾਕਟਰ ਬਣਨਾ ਹੈ, ਕਿਸੇ ਨੇ ਟੀਚਰ ਬਣਨਾ ਹੈ, ਕਿਸੇ ਨੇ ਇੰਜੀਨੀਅਰ ਬਣਨਾ ਹੈ, ਇਹ ਸਾਰੀ ਸਾਡੇ ਅਧਿਆਪਕਾਂ ਦੀ ਦੇਣ ਹੈ। ਔਰ ਬੱਚਿਆਂ ਨੂੰ ਵੀ ਜਿਹੜਾ ਹੈਗਾ ਉਹ ਆਪਣੇ ਟੀਚਰਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਟੀਚਰ ਬੜੀ ਮਿਹਨਤ ਕਰਦੇ ਨੇ ਬੱਚਿਆਂ ਨਾਲ ਔਰ ਉਹਨਾਂ ਨੂੰ ਜੀਣ ਦਾ ਸਿਖਾਉਂਦੇ ਆ ਵੀ ਕਿਸ ਤਰ੍ਹਾਂ ਜੀਣਾ ਜ਼ਿੰਦਗੀ 'ਚ। ਉਹਨਾਂ ਨੂੰ ਪੜ੍ਹਨ ਵਾਸਤੇ ਉਤਸ਼ਾਹਿਤ ਕਰਦੇ ਆ, ਉਹਨਾਂ ਦੇ ਹਰ ਚੀਜ਼ ਦਾ, ਸਿਹਤ ਦਾ, ਹਰ ਚੀਜ਼ ਦਾ ਸਕੂਲ 'ਚ ਉਹ ਧਿਆਨ ਰੱਖਦੇ ਨੇ ਔਰ ਉਹਨਾਂ ਨੂੰ ਅੱਗੇ ਲਿਜਾਣ ਵਾਸਤੇ ਟੀਚਰ ਸਾਹਿਬਾਨ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ। ਜਿੰਨੇ ਵੀ ਅੱਜ ਤੱਕ ਇੰਜੀਨੀਅਰ ਬਣੇ ਨੇ, ਚਾਹੇ ਪ੍ਰਧਾਨ ਮੰਤਰੀ ਬਣੇ ਨੇ, ਚਾਹੇ ਮੁੱਖ ਮੰਤਰੀ, ਡਾਕਟਰ, ਇੰਜੀਨੀਅਰ, ਇਹ ਸਾਰੇ ਟੀਚਰਾਂ ਦੀ ਦੇਣ ਹੈ। ਟੀਚਰ ਸਾਡੇ ਮਾਂ-ਬਾਪ ਤੋਂ ਵੀ ਜ਼ਿਆਦਾ ਉੱਚਾ ਉਹਨਾਂ ਦਾ ਸਥਾਨ ਹੈ। ਔਰ ਮੈਂ ਬੱਚਿਆਂ ਨੂੰ ਇਹ ਅੱਜ ਇਹ ਕਹਿ ਕੇ ਜਾ ਰਿਹਾ ਵੀ ਆਪਣੇ ਟੀਚਰਾਂ ਦਾ ਸਤਿਕਾਰ ਕਰੋ ਔਰ ਆਪਣੀ ਪੜ੍ਹਾਈ ਵੱਲ ਧਿਆਨ ਦਿਓ ਔਰ ਟੀਚਰਾਂ ਦੇ ਕਹਿਣੇ 'ਚ ਰਹੋ। ਇਸੀ ਕਰਕੇ ਅਸੀਂ ਆਪਣੇ ਜੀਵਨ ਨੂੰ ਸਫਲ ਕਰ ਸਕਦੇ ਹਾਂ ਔਰ ਅੱਗੇ ਲਿਜਾ ਸਕਦੇ ਹਾਂ। ਮੈਂ ਇੱਥੇ ਸਾਰੇ ਟੀਚਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਬਸੰਤ ਰਿਤੂ ਕਲੱਬ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਇੱਥੇ ਦੇ ਪ੍ਰਿੰਸੀਪਲ ਵੀ ਬਹੁਤ ਅੱਛੇ ਮੇਰੇ ਦੋਸਤ ਨੇ, ਬਹੁਤ ਅੱਛੇ ਵਿਚਾਰ ਨੇ। ਮੈਂ ਉਹਨਾਂ ਦਾ ਖਾਸ ਕਰਕੇ ਬਹੁਤ ਧੰਨਵਾਦ ਕਰਦਾ ਔਰ ਬਾਕੀ ਜਿਹੜੇ ਇੱਥੇ ਪਤਵੰਤੇ ਸੀ ਆਏ ਆ ਸੱਜਣ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਔਰ ਅੱਗੇ ਤੋਂ ਜਿਸ ਤਰ੍ਹਾਂ ਇਹ ਕਲੱਬ ਵਾਲੇ ਕਰ ਰਹੇ ਆ ਤੁਹਾਡੇ ਵਾਸਤੇ, ਹਰ ਸਰਦੀਆਂ ਦੇ ਵਿੱਚ ਹਰ ਸਕੂਲਾਂ ਜਾ ਕੇ ਕੋਟੀਆਂ ਵੰਡਦੇ ਆ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਬਹੁਤ ਸਤਿਕਾਰ ਕਰਦਾ। ਇਹ ਜਿਹੜੀ ਹੈਗੀ ਦੇਣ, ਇਹ ਪਰਮਾਤਮਾ ਵੱਲੋਂ ਲਿਖੀ ਹੁੰਦੀ ਹੈ ਸੇਵਾ ਕਰਨ ਦੀ, ਇਹ ਉਹਨਾਂ ਨੂੰ ਮਿਲੀ ਵੀ ਹੈ। ਔਰ ਮੈਂ ਅੱਜ ਰਜੇਸ਼ ਜੀ ਨੂੰ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਨੇਕ ਇਨਸਾਨ ਹੋ ਔਰ ਇਹ ਗਤੀਵਿਧੀਆਂ ਹਮੇਸ਼ਾ ਕਰਦੇ ਰਹਿੰਦੇ ਹੋ। ਮੈਂ ਤੁਹਾਡਾ ਸਤਿਕਾਰ ਕਰਦਾ, ਹਰ ਸਮੇਂ ਮੈਂ ਤੁਹਾਡੇ ਨਾਲ ਹਾਂ। ਧੰਨਵਾਦ।
ਅੱਗੇ ਆਓ ਤੁਸੀਂ। ਹਾਂ, ਬਸ ਬਸ ਬਸ।
ਤੇ ਆਪਣੀ ਤਕਰੀਬਨ 1700 ਕੁਝ ਵੋਟ ਪੋਲ ਹੋਈ ਹੈ ਤੇ ਉਸ ਚੋਂ ਤਕਰੀਬਨ 1200 ਵੋਟ ਆਪਾਂ ਨੂੰ ਪੋਲ ਹੋਈ ਹੈ ਆਮ ਆਦਮੀ ਪਾਰਟੀ ਨੂੰ।
ਬਿਲਕੁਲ।
ਇਹ ਜੋ ਵੀ ਅੱਜ ਦਾ ਰਿਜ਼ਲਟ ਆਇਆ, ਮੈਂ ਇਹਦਾ ਸਿਹਰਾ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਉੱਥੇ ਦੇ ਲੋਕਾਂ ਨੂੰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਸੱਚਾਈ ਦਾ ਸਾਥ ਦਿੱਤਾ ਤੇ ਉਹਨਾਂ ਨੇ ਸਰਕਾਰ ਦੇ ਨਾਲ ਜਾਣ ਦਾ ਫੈਸਲਾ ਕੀਤਾ।
ਮੋਂਟੀ ਜੀ, ਸਵੇਰ ਸਵੇਰ ਦੀ ਇੱਕ ਲੋਕਾਂ 'ਚ ਬੜੀ ਦਹਿਸ਼ਤ ਪਾਈ ਜਾ ਰਹੀ ਸੀ ਕਿ ਇੱਥੇ ਕੋਈ ਝਗੜਾ ਹੋਏਗਾ, ਇਹ ਹੋਏਗਾ। ਬਹੁਤ ਲੋਕਾਂ ਨੇ ਅਫਵਾਹਾਂ ਉਡਾਈਆਂ, ਪਰ ਤੁਹਾਡੇ ਪਾਪਾ ਵੱਲੋਂ, ਤੁਹਾਡੇ ਆਮ ਆਦਮੀ ਪਾਰਟੀ ਦੇ ਹਰ ਇੱਕ ਵਰਕਰ ਵੱਲੋਂ ਇਹ ਇੰਸ਼ੋਰੈਂਸ ਦਿੱਤੀ ਜਾ ਰਹੀ ਸੀ ਕਿ ਇੱਥੇ ਇਸ ਵਾਰਡ 'ਚ ਕੋਈ ਝਗੜਾ ਨਹੀਂ ਹੋਏਗਾ, ਜਿੱਤ ਹਾਰ ਬਣੀ ਹੋਈ ਹੈ, ਸ਼ਾਂਤੀ ਨਾਲ ਹੋਏਗੀ। ਤੁਸੀਂ ਇਸ ਬਾਰੇ ਕੀ ਵਿਚਾਰ ਰੱਖਦੇ ਹੋ?
ਇਹ ਦੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਹੈ, ਬਾਬਾ ਸਾਹਿਬ ਭੀਮ ਅੰਬੇਦਕਰ ਜੀ ਦੇ ਇਹ ਪਾਰਟੀ ਹੈ ਤੇ ਇਸ 'ਚ ਹਰੇਕ ਨਾਗਰਿਕ ਦੇ ਵੋਟ ਦੇ ਅਧਿਕਾਰ ਨੂੰ ਸੇਵ ਕੀਤਾ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਥੇ ਤੁਸੀਂ ਅੱਜ ਵੀ ਕਿਸੇ ਤੋਂ ਜਾ ਕੇ ਪੁੱਛ ਸਕਦੇ ਹੋ, ਜਿੰਨੇ ਤਿੰਨੇ ਕੈਂਡੀਡੇਟ ਖੜੇ ਸੀਗੇ ਤੇ ਕਿਸੇ ਨੂੰ ਵੋਟ ਪਾਉਣ ਤੋਂ ਨਹੀਂ ਰੋਕਿਆ ਗਿਆ, ਕੋਈ ਜਾਲੀ ਵੋਟ ਨਹੀਂ ਪਈ, ਕਿਸੇ ਨਾਲ ਕੋਈ ਧੱਕਾ ਨਹੀਂ ਹੋਇਆ।
ਕਿਸੇ ਨਾਲ ਕੋਈ ਧੱਕਾ ਨਹੀਂ ਹੋਇਆ।
ਅੱਛਾ, ਰਿਜ਼ਲਟ ਖਤਮ ਹੋਣ ਤੋਂ ਬਾਅਦ ਹੀ ਸਾਰੇ ਇੱਕ ਦੂਸਰੇ ਨੂੰ ਗਲੇ ਪਾ ਕੇ ਬਾਹਰ ਨਿਕਲੇ।
ਬਿਲਕੁਲ ਬਿਲਕੁਲ। Thank you sir, thank you, thank you. ਦੋਸਤੋ, ਇੱਥੇ ਸ਼ੰਕਰ ਲਾਲ ਖੁਰਾਨਾ ਜੀ ਦੀ ਖੁਸ਼ੀ ਵਿੱਚ ਢੋਲ ਵੱਜ ਰਹੇ ਨੇ, ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਸਵੇਰ ਤੋਂ ਹੀ ਇਲੈਕਸ਼ਨ ਦੀ ਵੋਟਾਂ ਵਿੱਚ ਆਪਣਾ ਇਹ ਜਿੱਤ ਦੇ ਢੋਲ ਵੱਜ ਰਹੇ ਨੇ ਸ਼ੰਕਰ ਲਾਲ ਖੁਰਾਨਾ ਜੀ ਦੇ। ਬਹੁਤ ਲੋਕ ਖੁਸ਼ ਨੇ।